ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਸ ਤਰ੍ਹਾਂ ਆਪਾਂ ਇੱਕ ਫੇਸਬੁੱਕ ਤੇ ਇੱਕ ਆਪਣਾ ਦੋਸਤੀ ਘੇਰਾ ਬਣਿਆ ਹੋਇਆ, ਜਿੱਥੇ ਆਪਾਂ ਇੱਕ ਦੂਸਰੇ ਨੂੰ ਆਪਣੇ ਵਿਚਾਰ ਦੱਸਦੇ ਰਹਿੰਦੇ ਹਾਂ। ਪਹਿਲਾਂ ਤਾਂ ਇਹੀ ਸੋਚ ਕੇ ਇੱਥੋਂ ਤੱਕ ਹੀ ਸੀਮਤ ਸੀਗੀ ਫੇਸਬੁੱਕ ਦੀ ਸੋਚ ਕਿ ਆਪਣੇ ਵਿਚਾਰ ਦਿਆ ਕਰਾਂਗੇ, ਲੋਕਾਂ ਤੋਂ ਆਪਣੇ ਵਿਚਾਰ ਲਿਆ ਕਰਾਂਗੇ। ਪਰ ਉਸ ਤੋਂ ਬਾਅਦ ਇੱਕ ਮੇਰਾ ਫੇਸਬੁੱਕ ਖਾਤਾ ਲੋਕਾਂ ਲਈ ਵਿਚਾਰਾਂ ਦੇ ਨਾਲ ਨਾਲ, ਵਿਚਾਰਾਂ ਦੇ ਆਦਾਨ ਪ੍ਰਦਾਨ ਦੇ ਨਾਲ ਨਾਲ ਬਹੁਤ ਸਾਰੇ ਲੋਕਾਂ ਲਈ ਇੱਕ ਇਲਾਜ ਦਾ ਵੀ ਜ਼ਰੀਆ ਬਣ ਗਿਆ। ਨਾਲ ਦੀ ਨਾਲ ਬਹੁਤ ਸਾਰੇ ਬੱਚਿਆਂ ਦੀ ਪੜ੍ਹਾਈ ਦਾ ਜ਼ਰੀਆ ਬਣ ਗਿਆ, ਬਹੁਤ ਸਾਰੇ ਲੋਕਾਂ ਲਈ ਇਨਸਾਫ ਦੇਣ ਦਾ ਜ਼ਰੀਆ ਬਣ ਗਿਆ, ਦਵਾਉਣ ਦਾ ਜ਼ਰੀਆ ਬਣ ਗਿਆ। ਤਾਂ ਹੁਣ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਇਹ ਗੱਲ ਜੁੜ ਗਈ ਕਿ ਜਿੱਥੇ ਸੁਖਜਿੰਦਰ ਦੀਆਂ ਭਾਵਨਾਵਾਂ ਜੁੜੀਆਂ ਸੀਗੀਆਂ ਫੇਸਬੁੱਕ ਨਾਲ, ਹੁਣ ਉੱਥੇ ਹੋਰ ਲੋਕਾਂ ਦੀਆਂ ਭਾਵਨਾਵਾਂ ਵੀ ਜੁੜੀਆਂ ਹੋਈਆਂ। ਫਿਰ ਹੁਣ ਇੱਕ ਮਨ ਦੇ ਵਿੱਚ ਇੱਕ ਡਰ ਵੀ ਆ ਕਿ ਕਿਧਰੇ ਕਿਧਰੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹ ਫੇਸਬੁੱਕ ਖਾਤਾ ਕੋਈ ਬੰਦ ਕਰਾ ਦੇਵੇ ਕੋਈ ਸ਼ਰਾਰਤੀ ਬੰਦਾ, ਤਾਂ ਫਿਰ ਮੈਂ ਕੀ ਕਰੂੰਗਾ, ਫਿਰ ਇੰਨੇ ਦੋਸਤ ਕਿਵੇਂ ਇਕੱਠੇ ਹੋਣਗੇ। ਤਾਂ ਇਹ ਇਹ ਸੋਚ ਨੂੰ ਲੈ ਕੇ ਇੱਕ YouTube 'ਤੇ ਵੀ ਚੈਨਲ ਬਣਾਇਆ, ਜਿਹਦੀ ਮੈਂ ਆਹ ਪਹਿਲੀ ਵੀਡੀਓ ਉਸ ਚੈਨਲ 'ਤੇ ਪਾਉਣ ਲੱਗਿਆ। Sukhjinder Singh Lopon ਨਾਂ ਦਾ ਇਹ ਚੈਨਲ ਬਣਾਇਆ ਅਤੇ ਇਸੇ ਤਰ੍ਹਾਂ ਹੀ ਇਸੇ ਦੋਸਤੀ ਘੇਰਾ ਜਿਹੜਾ ਆਪਣਾ ਉਹ ਨਵੇਂ ਥਾਂ 'ਤੇ ਵੀ ਬਣਿਆ ਰਵੇ, ਤਾਂ ਇੱਕ ਵੈਬਸਾਈਟ ਤਿਆਰ ਕੀਤੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਹੋਊਗੀ, W W W dot Lopon ਵਾਲੇ ਡੋਟ ਕੌਮ। ਇਹ 'ਤੇ ਵੀ ਆਪਣੇ ਜਿਹੜੇ ਵਿਚਾਰ ਆ, ਆਪਣੀਆਂ ਲਿਖਤਾਂ, ਕਿਉਂਕਿ ਦੋਸਤੋ ਸਮਾਜ ਸੇਵਾ ਦੇ ਨਾਲ ਨਾਲ ਮੈਨੂੰ ਕਵਿਤਾਵਾਂ ਲਿਖਣ ਦਾ ਜਾਂ ਕਹਾਣੀਆਂ ਲਿਖਣ ਦਾ ਵੀ ਸ਼ੌਕ ਆ ਅਤੇ ਮੈਂ ਨਾਵਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਹੀਨੇ ਡੇਢ ਮਹੀਨੇ ਤੱਕ, ਦਾਤੇ ਦੀ ਕਿਰਪਾ ਚਾਹੀਦੀ, ਜੇ ਸਮਾਂ ਮਿਲਿਆ ਤਾਂ ਜ਼ਰੂਰ ਉਹਨੂੰ ਕੰਪਲੀਟ ਕਰਕੇ ਤੁਹਾਡੇ ਸਾਹਮਣੇ ਕਰੂੰਗਾ। ਉਹ ਸਾਰੀਆਂ ਜਿਹੜੀਆਂ ਲਿਖਤਾਂ ਹੋਣਗੀਆਂ ਉਹ ਵੀ ਆਪਾਂ ਉਸ ਵੈਬਸਾਈਟ 'ਤੇ ਪਾਵਾਂਗੇ, ਕਿਉਂਕਿ ਹੁਣ ਅੱਗੇ ਮੈਂ ਕੀ ਕਰਦਾ ਸੀ, ਅੱਗੇ ਲਿਖਤਾਂ ਲਿਖ ਕੇ ਉੱਦਾਂ ਹੀ ਬੋਲ ਕੇ ਵੀਡੀਓ ਪਾ ਦਿੰਦਾ ਸੀ, ਉਹ ਕੋਲੇ ਰਿਕਾਰਡ ਨਹੀਂ ਸੀ ਰਹਿੰਦਾ। ਮੈਨੂੰ ਕਿਸੇ ਨੇ ਆਖਿਆ ਕਿ ਤੁਹਾਨੂੰ ਆਪਣੀ ਇੱਕ ਵੈਬਸਾਈਟ ਬਣਾਉਣੀ ਚਾਹੀਦੀ ਜਿਹਤੇ ਤੁਹਾਡੀਆਂ ਲਿਖਤਾਂ ਜਿਹੜੀਆਂ ਰਿਕਾਰਡ ਪਈਆਂ ਰਹਿਣ, ਸਾਰਾ ਕੁਛ ਪਿਆ ਰਵੇ। ਇਸ ਇਹ ਸੋਚ ਨੂੰ ਦੇਖਦਿਆਂ ਹੋਇਆਂ ਦੋਸਤੋ ਇਹ YouTube channel ਬਣਾਇਆ। ਮੈਂ ਆਪਣੇ ਦੋਸਤਾਂ ਨੂੰ ਬੇਨਤੀ ਕਰਦਾ ਕਿ ਇਸ ਚੈਨਲ 'ਤੇ ਆਇਓ, Sukhjinder Singh Lopon ਨਾਂ ਦਾ YouTube channel ਬਣਿਆ, ਉੱਥੇ ਵੀ ਆਪਾਂ ਇਸੇ ਤਰ੍ਹਾਂ ਦੀਆਂ ਜਿਵੇਂ ਜਿਸ ਤਰ੍ਹਾਂ ਫੇਸਬੁੱਕ ਖਾਤਾ ਚੱਲਦਾ, ਉਸੇ ਤਰ੍ਹਾਂ ਇੱਥੇ ਵੀ ਆ ਕੇ ਆਪਾਂ ਆਪਣੇ ਵਿਚਾਰਾਂ ਦਾ ਜਿਹੜਾ ਆਦਾਨ ਪ੍ਰਦਾਨ ਆ ਕਰਦੇ ਰਵਾਂਗੇ, ਇੱਕ ਦੂਸਰੇ ਨੂੰ ਗੱਲਾਂ ਸਿੱਖਦੇ ਰਵਾਂਗੇ, ਇੱਕ ਦੂਸਰੇ ਨੂੰ ਜਿੰਨੀ ਕੁ ਸਮਝ ਹੈਗੀ ਆ ਸਿਖਾਉਂਦੇ ਰਵਾਂਗੇ। ਇਸੇ ਤਰ੍ਹਾਂ ਆਪਣਾ ਜਿਹੜਾ ਰਾਬਤਾ ਚੱ- ਚੱਲਦਾ ਰਹੂਗਾ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਦੋਸਤੀ ਆ, ਆਪਸੀ ਦੋਸਤੀ ਆ, ਇਹ ਕਿਸੇ ਹੋਰ ਲਈ ਮਤਲਬ ਇੱਕ ਉਮੀਦ, ਇੱਕ ਆਸ ਬਣੀ ਰਹੂਗੀ ਕਿ ਜਿੰਨਾ ਚਿਰ ਇਹਨਾਂ ਲੋਕਾਂ ਦਾ ਆਪਸੀ ਸੰਪਰਕ ਆ, ਉਨਾ ਚਿਰ ਆਪਾਂ ਕਿਸੇ ਲਈ ਇਲਾਜ ਦੇ ਰਹੇ ਹਾਂ, ਕਿਸੇ ਨੂੰ ਪੜ੍ਹਾਈ ਦੇ ਰਹੇ ਹਾਂ ਅਤੇ ਕਿਸੇ ਨੂੰ ਸੇਧ ਦੇ ਰਹੇ ਹਾਂ। ਇਸੇ ਤਰ੍ਹਾਂ ਦਾ ਜਿਹੜਾ ਇਹ ਸਿਲਸਿਲਾ ਇਹ ਚੱਲਦਾ ਰਹੂਗਾ। ਇਸ ਕਰਕੇ ਜਿੰਨੇ ਵੀ ਫੇਸਬੁੱਕ 'ਤੇ ਦੋਸਤ ਪਿਆਰ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸਾਰਿਆਂ ਨੂੰ YouTube channel 'ਤੇ ਆਉਣ ਦਾ ਸੱਦਾ ਦਿੰਦਾ। ਧੰਨਵਾਦ, ਜਿਉਂਦੇ ਵਸਦੇ ਰਹੋ।